ਬਾਦਲ ਦਲ ਨੇ ਆਪਣੇ ਰਾਜ ਦੇ ਦੌਰਾਨ ਸੌਦਾ ਸਾਧ ਤੋਂ ਬੇਅਦਬੀਆਂ ਕਰਾਈਆਂ, ਉਹਦੇ ਬਾਰੇ ਕੋਈ ਐਕਸ਼ਨ ਨਹੀਂ ਲਿਆ ਗਿਆ, ਕੇਸ ਵਾਪਸ ਲੈ ਲਿਆ ਗਿਆ। ਉਸੇ ਤਰ੍ਹਾਂ ਹੁਣ ਅਕਾਲ ਤਖਤ ਦੀ ਜਿਹੜੀ ਸਿੱਖ ਪੰਥ ਦੀ ਖੁਦ ਮੁਖਤਿਆਰ ਸੰਸਥਾ, ਉਹਨੂੰ ਢਹਿ ਢੇਰੀ ਕਰਨ ਦੇ ਲਈ ਅਕਾਲ ਤਖਤ ਦੇ ਹੁਕਮਨਾਮੇ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ, ਉਹਦੀ ਉਲੰਘਣਾ ਕੀਤੀ ਜਾ ਰਹੀ ਹੈ। ਇਹ ਨਵ ਮਸੰਦਾਂ ਵਾਂਗੂ ਉਹਨਾਂ ਨੇ ਰੋਲ ਨਿਭਾਇਆ ਹੈ ਔਰ ਖਾਲਸਾ ਪੰਥ ਇਸ ਚੈਲੰਜ ਨੂੰ ਕਬੂਲ ਕਰ ਰਿਹਾ। ਔਰ ਅਸੀਂ ਇਹ ਸਮੁੱਚੇ ਪੰਥ ਨੂੰ ਬੇਨਤੀ ਕਰਦੇ ਹਾਂ ਕਿ ਅਕਾਲ ਤਖਤ ਸਾਹਿਬ ਉਹ ਅਰਦਾਸ ਕਰਨ ਲਈ ਆਣ ਔਰ ਜਥੇਦਾਰ ਅਕਾਲ ਤਖਤ ਦੇ ਜਿਹੜੇ ਹੱਥ ਹੈ ਮਜ਼ਬੂਤ ਕਰਨ। ਅਸੀਂ ਜਿਹੜਾ ਅਕਾਲ ਤਖਤ ਦੇ ਜਥੇਦਾਰ ਨੂੰ ਇਹ ਬੇਨਤੀ ਕੀਤੀ ਹੈ ਕਿ ਉਹ ਪੰਥਕ ਪਰੰਪਰਾਵਾਂ ਦੇ ਅਨੁਸਾਰ ਉਹ ਸਰਬੱਤ ਖਾਲਸਾ ਵਾਲਾ ਜਿਹੜਾ ਇਕੱਠ ਹੈ, ਪੰਥਕ ਨੁਮਾਇੰਦਾ ਇਕੱਠ, ਉਹ ਸੱਦਣ ਔਰ ਉਸ ਤੋਂ ਪਹਿਲਾਂ ਸਿੱਖ ਬੁੱਧੀਜੀਵੀਆਂ ਨਾਲ ਮੀਟਿੰਗ ਕਰਨ ਕਿ ਅਸੀਂ ਅੱਗੋਂ ਯੋਜਨਾਬੰਦੀ ਕੀ ਕਰਨੀ ਹੈ, ਪੰਥ ਦੀ ਨੀਤੀ ਕੀ ਬਣਾਉਣੀ ਹੈ, ਕਿਉਂਕਿ ਇਹਦੇ ਵਿੱਚੋਂ ਹੀ ਸਿੱਖ ਸਿਆਸਤ ਔਰ ਸਿੱਖ ਧਰਮ ਦੀ ਜਿਹੜੀ ਹੈ ਸਰਵਉੱਚਤਾ ਉਹ ਨਿਕਲਣੀ ਹੈ।